ਕੀ ਸੀ? ਸੁਪਨਾ ਦੇਖਣਾ ਮੈਡਲ ਜਿੱਤਣ ਦਾ। ਜਦੋਂ ਮੈਂ ਸਿੱਧਾ ਸੀ, ਉਦੋਂ ਮੈਂ ਭੱਜਦਾ ਸੀ। ਜਦੋਂ ਮੈਂ ਪੁੱਠਾ ਹੋਇਆ।
ਤੂੰਬੜ ਪਹਿਲੀ ਰੇਡ ਜਿਹੜੀ ਤੂੰਬੜ ਭੰਨ ਦੀ ਟੀਮ ਦੇ ਵੱਲੋਂ ਇਸ ਵੇਲੇ ਗੁਲਾਬੂ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਮੇਰੇ ਵੀਰੋ, ਕਿ ਜਿਹੜਾ ਪਹਿਲਾਂ ਕਰ ਗਿਆ ਪਹਿਲ ਉਹ ਜੇਤੂ ਮੇਲੇ ਦਾ, ਅਣਖ ਦਵਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ। ਚਾਰ ਜਾਫੀ ਤਿਆਰ, ਕਬੱਡੀ ਦਾ ਰੈਂਬੋ ਜਿਹਨੇ ਕਮਾਲਪੁਰੇ ਦੇ ਵਿੱਚੋਂ ਕਹਿੰਦੇ ਹਾਰਲੇ ਮੋਟਰਸਾਈਕਲ ਜਿੱਤਿਆ ਔਰ ਬੱਲੇ ਬੱਲੇ ਕਰਵਾਈ ਹੈ, ਪਰ ਪਹਿਲਾਂ ਡੇਢ ਵਾਲਾ ਨੰਬਰ ਆ ਜਿਹੜਾ ਉਹ ਤੂੰਬੜ ਭੰਨ ਦੇ ਹਿੱਸੇ ਜੁੜਦਾ ਹੋਇਆ। ਆਹ ਮੁੰਡੇ ਦੀ ਯਾਰੀ ਕਹਿੰਦੇ ਹਰਪ੍ਰੀਤ ਦੇ ਨਾਲ ਹੈ, ਇਹ ਦੀਪ ਹੈ, ਇਹ ਐਕਸ਼ਨਾਂ ਵਾਲੀ ਮਸ਼ੀਨ ਹੈ, ਲਵਲੀ ਕਰਦੇ ਗੱਲ ਇਸ ਵੇਲੇ ਕਬੱਡੀ ਪਾ ਰਿਹਾ।
ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ।
ਸਾਡੇ ਦਰਮਿਆਨ ਸਰਦਾਰ ਭੁਪਿੰਦਰ ਸਿੰਘ ਸਿੱਧੂ ਏ ਆਈ ਜੀ ਸਾਡੇ ਅੱਜ ਦੇ ਮੁੱਖ ਮਹਿਮਾਨ ਪਹੁੰਚ ਚੁੱਕੇ ਆ। ਇਹਨਾਂ ਦੇ ਇੱਥੇ ਪਹੁੰਚਣ ਤੇ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਆ। ਇਹਨਾਂ ਦੇ ਨਾਲ ਬਲਜੀਤ ਸਿੰਘ ਦਿਓਲ, ਡਾਕਟਰ ਮਨਜੀਤ ਸਿੰਘ ਦਿਓਲ, ਟੀਨਾ ਜੀ, ਸਾਰੇ ਕਲੱਬ ਮੈਂਬਰ ਸਾਹਿਬਾਨ ਇਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਆਖਦੇ ਆ।
ਬਹੁਤ ਬਹੁਤ ਧੰਨਵਾਦ ਹੈ ਜਿਹੜੀਆਂ ਸ਼ਖਸੀਅਤਾਂ ਆ ਰਹੀਆਂ। ਮੋਟਾ ਇਸ ਵੇਲੇ ਚੂੜ ਚੱਕੀਆ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਵਾਧਾ ਹੋਇਆ। ਭਗਤੇ ਭਾਈ ਦੇ ਵਿੱਚ ਖੇਡ ਮੇਲਾ ਚੱਲਦਾ ਹੈ, ਐਨ ਆਰ ਆਈ ਵੀਰਾਂ ਦਾ ਵੱਡਾ ਸਹਿਯੋਗ ਹੈ। ਚਾਰ ਜਾਫੀ ਇਸ ਵੇਲੇ ਤਿਆਰ ਹੈ, ਚਾਰਾਂ ਦੇ ਵਿੱਚੋਂ ਦੇਵ ਦਿਆਲਪੁਰੇ ਦਾ ਫੈਸਲਾ ਵੀ ਡਬਲ ਟੱਚ ਹੋਇਆ। ਔਰ ਅਗਲੀ ਰੇਡ
ਦਿਆਲਪੁਰੇ ਮਿਰਜੇ ਵਾਲਾ ਕਰਨ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਗਵਾਂਢੀ ਪਿੰਡ, ਪਰ ਜਾਫੀ ਚਾਰ, ਭਗਤੇ ਵਾਲਾ ਦੀਪਾ। ਜਿੰਨੇ ਜੱਫੇ ਲਾਊ, ਇੱਕ ਜੱਫੇ ਦਾ ਇਕੱਤੀ ਸੌ ਦਿੱਤਾ ਜਾਣਾ। ਸਤਰਜੀਤ ਕੈਨੇਡਾ ਤੇ ਨਾਲ ਥਾਣੇਦਾਰ ਕੈਨੇਡਾ, ਉਹਨਾਂ ਭਰਾਵਾਂ ਦੇ ਵੱਲੋਂ ਇਕੱਤੀ ਸੌ ਇੱਕ ਜੱਫੇ ਦਾ ਦਿੱਤਾ ਜਾਣਾ। ਦੀਪਾ ਜਿੰਨੇ ਜੱਫੇ ਲਾਊਗਾ। ਆ ਨੌਜਵਾਨ ਦਾ ਕਹਿੰਦੇ ਗੁਲਾਬੂ ਖਾਨ ਨਾ ਆਏ, ਤੁੰਬੜ ਭੰਨ ਪੈਂਦਾ। ਚਾਰ ਜਾਫੀ ਆ ਦਬੁਰਜੀ ਵਾਲੇ। ਇੱਕ ਭਗਤੇ ਵਾਲਾ ਗੁਰਵਿੰਦਰ,
ਰਮਣਾ ਉਹਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਣਾ। ਰਮਣਾ ਭਗਤਾ ਜਲਦੀ ਤੋਂ ਜਲਦੀ ਸਟੇਜ ਦੇ ਨੇੜੇ ਪਹੁੰਚੇ।
ਰਮਣਾ
ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਭੁਪਿੰਦਰ ਸਿੰਘ ਜੀ ਸਿੱਧੂ ਸਾਹਿਬ ਏ ਆਈ ਜੀ ਸੀ I D Ludhiana ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਉਹਨਾਂ ਵੱਲੋਂ ਅਮਨੇ ਨੂੰ ਸਨਮਾਨਿਤ ਕੀਤਾ ਜਾਣਾ ਹੈ ਮੋਟਰਸਾਈਕਲ ਵੱਲੋਂ, ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਣਾ ਹੈ।
ਬਹੁਤ ਹੀ ਖੁਸ਼ੀ ਦੀ ਗੱਲ ਹੈ, ਜਿੱਥੇ ਭਗਤੇ ਭਾਈ ਨੇ ਬਹੁਤ ਸਾਰੇ ਪਲੇਅਰਾਂ ਨੂੰ ਜਨਮ ਦਿੱਤਾ ਹੈ ਔਰ ਬਹੁਤ ਵੱਡੀਆਂ ਸ਼ਖਸੀਅਤਾਂ ਨੂੰ ਜਨਮ ਦਿੱਤਾ ਹੈ। ਸਰਦਾਰ ਭੁਪਿੰਦਰ ਸਿੰਘ ਜੀ ਸਿੱਧੂ ਸਾਹਿਬ ਏ ਆਈ ਜੀ ਸਾਹਿਬ, ਉਹਨਾਂ ਦਾ ਵੀ ਇਹ ਜਿਹੜਾ ਨਗਰ ਹੈ ਔਰ ਉਹ ਅੱਜ ਆਪਣੇ ਨਗਰ ਦੇ ਵਿੱਚ ਉਚੇਚੇ ਤੌਰ ਤੇ ਭਾਈ ਬਹਿਲੋ ਖੇਡ ਮੇਲੇ ਤੇ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੈ। ਅਸੀਂ ਉਹਨਾਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਨੂੰ ਆਖਦੇ ਆ। ਮੈਂ ਇੱਧਰ ਹੋ ਜਾ।
ਦੋ ਮਿੰਟ ਦਾ ਕੰਮ ਹੀ ਹੈ, ਦੋ ਮਿੰਟ ਹੀ ਦੇ ਦਿਓ। ਸੋ ਬਹੁਤ ਬਹੁਤ ਧੰਨਵਾਦ ਰਮਨਾ ਰਮਨਾ ਭਗਤੇ ਵਾਲਾ ਸਾਡਾ ਵੀਰ, ਬਹੁਤ ਵਧੀਆ ਖਿਡਾਰੀ ਇਸ ਨਗਰ ਦਾ। ਜੇ ਅੱਜ ਦੇਸ਼ ਵਿਦੇਸ਼ ਦੇ ਵਿੱਚ ਭਗਤੇ ਭਾਈ ਦੀ ਗੱਲ ਹੁੰਦੀ ਹੈ ਕਬੱਡੀ ਕਰਕੇ ਔਰ ਉਹ ਸਾਡੇ ਵੀਰ ਰਮਨੇ ਕਰਕੇ ਜਿਹੜੀ ਹੁੰਦੀ ਹੈ, ਔਰ ਰਮਨੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ। ਸਰਦਾਰ ਭੁਪਿੰਦਰ ਸਿੰਘ ਜੀ ਏਆਈਜੀ ਸਾਹਿਬ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਨੇ, ਅਸੀਂ ਉਹਨਾਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਨੂੰ ਆਖਦੇ ਹਾਂ, ਸਤਿਕਾਰ ਕਰਦੇ ਹਾਂ। ਲਓ ਸਾਹਮਣੇ ਆਹ ਮੈਚ ਤੋਂ ਬਾਅਦ ਜਿਹੜਾ ਸਨਮਾਨ ਵੀ ਆਪਾਂ ਕਰਾਂਗੇ। Thank you.
ਲੋ ਪਈ ਹੋਈ ਰੇਡ,
ਹਾਂ ਵੀ ਰਸ਼ ਨਾ ਕਰੋ ਇੱਥੇ, ਰਸ਼ ਨਾ ਕਰੋ ਜ਼ਿਆਦਾ।
ਜਿਹੜਾ ਪਹਿਲਾ ਹੋਲਡ ਸੀਗਾ ਜੀ ਨੰਬਰ ਇਧਰਲੀ ਸਾਈਡ, ਉਹ ਰੈਫਰੀ ਡਿਸੀਜਨ ਹੈ, ਜਿਹੜਾ ਨੰਬਰ ਉਹ ਰੈਫਰੀ ਵੱਲੋਂ ਦਿੱਤਾ ਗਿਆ ਤੇ ਉਸ ਟੀਮ ਦਾ ਜਿਹੜਾ ਉਹ ਨੰਬਰ ਹੋਊਗਾ, ਇਹ ਵੀਰ ਨੋਟ ਕਰ ਲੈਣ।
ਗੁਲਾਬੂ ਖਾਨ ਤੁੰਬੜ ਭੰਨ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀ ਨੇ ਦਬੁਰਜੀ ਵਾਲੇ, ਇਹ ਕਹਿੰਦੇ ਤੇ ਗੁਰਵਿੰਦਰ ਘਾਂਗੇ ਵਾਲਾ ਲੱਗਿਆ ਹੋਇਆ ਤੇ ਨਾਲ ਕਹਿੰਦੇ ਮਾਨਸਾ ਦੇ ਹਾਕਮ ਵਾਲੇ ਪਿੰਡ ਦਾ ਜੱਗੂ ਲੱਗਿਆ ਹੋਇਆ, ਪਰ ਚਾਰ ਜਾਫੀ ਚਾਰਾਂ ਉੱਤੇ ਬੋਲਿਆ ਹੋਇਆ ਧਾਵਾ। ਹੁਣ ਦੇਖ ਰਿਹਾ ਵੀ ਕਿਹੜਾ ਨੌਜਵਾਨ ਕਰੂ ਟਰਾਈ। ਰੈਂਬੋ ਰੈਂਬੋ
ਰੈਂਬੋ ਕਬੱਡੀ ਦਾ, ਰੈਂਬੋ ਕਬੱਡੀ ਦਾ, ਰੈਂਬੋ ਜੱਗੂ ਹੱਕ ਮਾਲੀਆ ਮੇਰੇ ਵੀਰੋ। ਕਹਿੰਦੇ ਮਾਨਸਾ ਦੀ ਗੱਲ ਹੁੰਦੀ ਹੈ, ਹਰ ਮਾਨਸਾ ਬਠਿੰਡੇ ਨੂੰ ਜੋ ਬੈਕਵਰਡ ਆਖਦੇ, ਗੱਲ ਹੋਈ ਹੈ ਗੀਤਾਂ ਦੇ ਵਿੱਚ, ਪਰ ਅੱਜ ਕੱਲ ਕਹਿੰਦੇ ਚਰਚਾ ਹੈ। ਲਓ ਦੀਪ ਇਸ ਵੇਲੇ ਦਬੁਰਜੀ ਵਾਲਾ ਤੇ ਦੂਜੇ ਪਾਸੇ ਦੀਪਾ, ਦੀਪਾ ਤੇ ਦੀਪ, ਦੀਪਾ ਤੇ ਦੀਪ, ਦੀਪਾ ਤੇ ਦੀਪ।
ਪਾਸੇ ਭਗਤੇ ਵਾਲਾ ਦੀਪਾ ਤੇ ਸੌ
ਇਸ ਵੇਲੇ ਅਗਲੀ ਰੇਡ ਕਹਿੰਦੇ ਮੇਰੇ ਵੀਰੋ ਪਾਉਣ ਦੇ ਲਈ ਖਿਡਾਰੀ। ਇੱਕ ਮਿੰਟ ਮੈਚ ਰੋਕ ਲਿਓ ਜੀ, ਆਹ ਰੇਡ ਨਾ ਪਾਇਆ, ਗਰਾਊਂਡ ਕਲੀਅਰ ਕਰੋ ਮੇਰਾ ਵੀਰ ਯਾਰ। ਇਹਨਾਂ ਬੇਨਤੀ ਹੈ ਹੱਥ ਬੰਨ ਕੇ,
ਹੱਥ ਬੰਨ ਕੇ ਬੇਨਤੀ ਹੈ। ਤੂਤਾ ਵਾਲਾ ਗੁਰਜੀਤ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ। ਇੱਕ ਵਾਰੀ ਤੂਤਾ ਵਾਲੇ ਗੁਰਜੀਤ ਦੇ ਲਈ ਵੱਡੀ ਸਾਰੀ ਤਾੜੀ। ਤੂਤਾ ਵਾਲਾ ਗੁਰਜੀਤ ਵੀ ਆ ਗਿਆ।
ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਭੁਪਿੰਦਰ ਸਿੰਘ ਜੀ ਨੂੰ ਸਟੇਜ ਦੇ ਉੱਪਰ ਲੈ ਕੇ ਆਉਂਦੇ ਹੋਏ ਗਗਨਦੀਪ ਸਿੰਘ ਗਰੇਵਾਲ, ਰਕੇਸ਼ ਕੁਮਾਰ ਜੀ, ਡਾਕਟਰ ਬਲਜੀਤ ਦਿਓਲ, ਡਾਕਟਰ ਮਨਜੀਤ ਦਿਓਲ, ਬੂਟਾ ਸਿੰਘ ਪ੍ਰਧਾਨ ਅਤੇ ਹੋਰ ਪਿੰਡ ਦੇ ਪਤਵੰਤੇ ਸੱਜਣ, ਇਹਨਾਂ ਨੂੰ ਅਸੀਂ ਇੱਥੇ ਆਉਣ ਤੇ ਜੀ ਆਇਆਂ ਆਖਦੇ।
ਜੱਗੂ, ਜੱਗੂ ਹੱਕ ਮਾਰਿਆ ਜੱਗੂ, ਜੱਗੂ ਦੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਉਧਰ ਜੈਤੋ ਵਾਲਾ ਲੱਖਾ ਪ੍ਰਧਾਨ ਪੁੱਜਿਆ ਹੋਇਆ ਹੈ, ਸੇਵੀ ਜੈਤੋ ਹੋਣਾ ਦਾ ਧੰਨਵਾਦ ਹੈ। ਲਓ ਇਸ ਵੇਲੇ ਦਿਆਲਪੁਰੇ ਮਿਰਜੇ ਕੇ ਵਾਲਾ ਕਰਨ ਤੇ ਦੂਜੇ ਪਾਸੇ ਰਾਜਾ ਧੂਰ ਕੋਟੀਆ ਕੋਸ਼ਿਸ਼ ਕਰਦਾ, ਪਰ ਨੰਬਰ ਜਿਹੜਾ ਉਹ ਇਸ ਵੇਲੇ ਧਾਵੀ ਦਾ। ਅਗਲੀ ਰੇਡ ਗੁਲਾਬੂ ਆ ਗਿਆ, ਲਓ ਜੀ ਕਰਦੇ ਗੱਲ।
ਗੁਲਾਬੂ ਤੁੰਬੜ ਭੰਨ ਵਾਲਾ ਖੇਡ ਮੈਦਾਨ ਦੇ ਵਿੱਚ ਮੂੰਹ ਸਪਰੇ ਜਿਹੜੀ ਜ਼ਰੂਰ ਪੁੱਜਦੀ ਕਰੋ ਜੀ। ਧੰਨਵਾਦ ਸਾਰੇ ਭਰਾਵਾਂ ਦਾ, ਸਾਰੀ ਸੰਗਤ ਦਾ ਫਿਰ ਤੋਂ ਬਹੁਤ ਵੱਡਾ ਧੰਨਵਾਦ ਕਰਦੇ ਆ। ਔਰ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀ ਨੇ ਦਬੁਰਜੀ ਵਾਲੇ, ਗੁਲਾਬੂ ਖਾਨ ਤੁੰਬੜ ਭੰਨ ਵਾਲਾ ਕਬੱਡੀ ਪਾ ਰਿਹਾ। ਹੁਣ ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਲਾਊ ਜੱਫਾ। ਪਈ ਹੋਈ ਰੇਡ, ਖੋਸਾ ਕੋਟਲਾ ਤੇ ਦੋਦੇ ਵਾਲੇ ਮੁੰਡੇ ਵੀ ਵਾਰਮ ਅਪ ਹੋ ਜਾਣ। ਘਾਂਗੇ ਵਾਲਾ ਗੁਰਵਿੰਦਰ ਘਾਂਗੇ ਵਾਲਾ ਗੁਰਵਿੰਦਰ ਕਰਾਉਂਦਾ ਬੱਲੇ ਬੱਲੇ ਵੀ ਨੰਬਰ ਜਾਫੀਆਂ ਦੇ ਖਾਤੇ ਜੁੜ ਗਿਆ। ਲੈ ਵੀ
ਦੀਪੇ ਭਾਟੇ ਨੇ ਇੱਕ ਜੱਫੇ ਦਾ ਕਹਿੰਦੇ ਥਾਣੇਦਾਰ ਕੈਨੇਡਾ ਤੇ ਹਰਜੀਤ ਕੈਨੇਡਾ ਵੱਲੋਂ ਪੰਜ ਹਜ਼ਾਰ ਦਿੱਤਾ ਜਾਊਗਾ। ਦੀਪ ਇਸ ਵੇਲੇ ਦਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਮੇਰੇ ਵੀਰੋ। ਚਾਰ ਇਸ ਵੇਲੇ ਤਿਆਰ ਬਰ ਤਿਆਰ, ਪਰ ਹਲਕਾ ਜਿਹਾ ਟੱਚ ਹੋਇਆ, ਨੰਬਰ ਰੇਡਰ ਦਾ ਹੈ। ਕਮਲ ਉਧਰ ਨਾਲ ਕੋਮਲ ਹੈ, ਵਿੱਕੀ, ਗੱਗੂ, ਹਰਭਜਨ ਹੋਣਾ ਦਾ, ਮੰਗੇ ਹੋਣਾ ਦਾ ਤੇ ਗੋਰੀ ਹੋਣਾ ਦਾ। ਪਿਛਲੇ ਦਿਨੀ ਖਾਈ ਦੇ ਵਿੱਚ ਵਧੀਆ ਮੇਲਾ ਕਰਾਇਆ ਭਰਾਵਾਂ ਨੇ, ਭਰਾ ਪੁੱਜੇ ਹੋਏ ਆ। ਜਿੰਨੇ ਵੀ ਸਾਡੇ ਕਮੇਟੀਆਂ ਪੁੱਜੀਆਂ ਆਸੇ-ਪਾਸੇ ਪਿੰਡਾਂ ਦੀਆਂ, ਸਾਰਿਆਂ ਦਾ ਸਤਿਕਾਰ। ਲੈ ਵੀ ਲਵਲੀ ਪੈਂਦੀ ਵੀ ਰੇਡ ਤੇ ਕਰਦੇ
ਗੁਲਾਬੂ ਖਾਨ ਰੇਡ ਪਾ ਰਿਹਾ ਔਰ ਚਾਰ ਜਾਫੀ ਨੇ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕਿਹੜਾ ਗੱਭਰੂ ਲਾ ਕੇ ਜੱਫਾ ਕਰਾਉਂਦਾ ਬੱਲੇ ਬੱਲੇ ਮੇਰੇ ਵੀਰੋ। ਪਈ ਹੋਈ ਰੇਡ, ਹੁਣ ਦੇਖਾਂਗੇ ਰੈਂਬੋ ਰੈਂਬੋ, ਪਰ ਨੰਬਰ ਦੇਵ ਦਿਆਲਪੁਰੇ ਵਾਲਾ ਫੈਸਲਾ ਕਰ ਗਿਆ।
ਜਿਹੜਾ ਨੰਬਰ ਹੋਲਡ ਸੀਗਾ ਜੀ ਪਹਿਲੇ ਮੈਚ ਚੋਂ, ਉਹ ਰੈਫਰੀ ਡਿਸੀਜਨ ਦਿੱਤਾ ਗਿਆ ਹੈ। ਉਸ ਮੈਚ ਦੇ ਵਿੱਚ ਅੱਧੇ ਨੰਬਰ ਤੇ ਕੋਲੋਕੇ ਦੀ ਟੀਮ ਜਿਹੜੀ ਉਹ ਜਿੱਤ ਗਈ ਹੈ। ਇਹ ਨੋਟ ਕਰ ਲਓ ਮੇਰਾ ਵੀਰ, ਕੋਲੋਕੇ ਦੀ ਟੀਮ ਜਿਹੜੀ ਉਸ ਮੈਚ ਦੀ ਜੇਤੂ ਟੀਮ ਹੈ। ਲਓ ਕਰਨ ਕਰਨ ਦਿਆਲਪੁਰੇ ਮਿਰਜੇ ਕੇ ਵਾਲਾ ਇਸ ਵੇਲੇ ਮੇਰੇ ਵੀਰੋ ਮੁਕਾਬਲਾ ਸਖਤ ਲੱਗਦਾ, ਜ਼ੋਰ ਦੋਨੋਂ ਖਿਡਾਰੀਆਂ ਦੇ ਦਰਮਿਆਨ, ਪਰ ਨੰਬਰ ਇਸ ਵੇਲੇ ਰੇਡਰ ਦਾ ਹੈ, ਨੰਬਰ ਇਸ ਵੇਲੇ ਧਾਵੀ ਦਾ ਹੈ। ਬਹੁਤ ਮੁੰਡੇ ਜਿਹੜੇ ਇਹਨਾਂ ਪਿੰਡਾਂ ਦੇ ਇਸ ਪਿੰਡ ਦੇ ਬਾਹਰ ਚਲੇ ਗਏ ਨੇ ਔਰ ਬਾਹਰ ਬੈਠੇ ਮੇਰੇ ਵੀਰੋ ਸਹਿਯੋਗ ਕਰਦੇ ਆ। ਸਾਰਿਆਂ ਦਾ ਧੰਨਵਾਦ ਹੈ ਕਿ ਗੂਠਾ ਬਾਪੂ ਦਾ ਹਵਾਈ ਅੱਡਾ ਬਣਿਆ, ਪੁੱਤਾਂ ਦੇ ਜਹਾਜ਼ ਉੱਡ ਗਏ। ਗੂਠਾ ਬਾਪੂ ਦਾ ਹਵਾਈ ਅੱਡਾ ਬਣਿਆ, ਪੁੱਤਾਂ ਦੇ ਜਹਾਜ਼ ਉੱਡ ਗਏ। ਅਗਲੀ ਰੇਡ ਲੈ ਵੀ ਲਵਲੀ ਕਰ ਦੋ ਗੱਲ।
ਗੁਲਾਬੋ ਖਾਨ ਕਬੱਡੀ ਪਾ ਰਿਹਾ, ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਇੱਕ ਜਾਂ ਘਾਂਗੇ ਵਾਲਾ ਜਾਂ ਹਾਕਮ ਵਾਲੀਆ ਜੱਗੂ ਟਰਾਈ ਕਰੂਗਾ ਜਾਂ ਦੋ ਨੰਬਰ ਤੋਂ ਪਰ ਰੈਂਬੋ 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 ਹਾਕਮ ਵਾਲੀਆ ਜੱਗੂ ਭਰੂ ਬਗੜਾ ਕਰਾ ਗਿਆ ਬੱਲੇ ਬੱਲੇ ਵੀ ਨੰਬਰ ਹਾਕ ਨੌਜਵਾਨ ਹਾਕਮ ਵਾਲੀਆ ਜੱਗੂ ਦਬੁਰਜੀ ਦੀ ਟੀਮ ਦੇ ਖਾਤੇ ਜੁੜ ਗਿਆ।
ਦਬੁਰਜੀ ਦੀ ਟੀਮ ਖੇਡ ਰਹੀ ਹੈ। ਅੱਜ ਦਬੁਰਜੀ ਦੀ ਟੀਮ ਜਿਹੜੀ ਸਭ ਤੋਂ ਪਹਿਲਾਂ ਆ ਗਈ ਸੀਗੀ ਮੇਰੇ ਵੀਰੋ, ਅੱਜ ਯਾਰੀਆਂ ਨਿਭਾਉਣ ਦੇ ਲਈ ਦੀਪ ਹੁਣੀ ਪੁੱਜੇ ਹੋਏ ਆ। ਸਾਰਿਆਂ ਦਾ ਸਤਿਕਾਰ ਹੈ, ਸਾਰੇ ਚੋਟੀ ਦੇ ਪਲੇਅਰ ਪੁੱਜੇ ਹੋਏ ਆ। ਪਰ ਇਧਰਲੀ ਸਾਈਡ ਰਾਜਾ ਧੂਰ ਕੋਟੀਆ ਕੋਸ਼ਿਸ਼ ਕਰਦਾ, ਦੀਪ ਹੱਸਦਾ ਹੈ ਔਰ ਜਿਹੜਾ ਨੰਬਰ ਹੈ ਔਰ ਇਸ ਵੇਲੇ ਧਾਵੀ ਦਾ ਨੰਬਰ ਦੀਪ ਨੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ। ਮੈਚ ਸਮਾਪਤ ਹੈ। ਚੱਲਦੇ ਹੋਏ ਮੈਚ ਦੇ ਵਿੱਚੋਂ ਜਿਹੜੀ ਦਬੁਰਜੀ ਦੀ ਟੀਮ ਜਿੱਤ ਗਈ ਹੈ। ਜਿਹੜੇ ਜਿਹੜੇ ਰੁਪਿੰਦਰ ਦੋ ਦੋ ਨੂੰ।